D11news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਮੇਰੇ ਹੀ ਪਿੰਡ ਦਗਾਲ, ਬਾਲਮੀਕ ਮੁਹੱਲਾ, ਜਿੱਥੇ ਅੱਜ ਇਹ ਚੌਂਕ ਹੈ, ਕੂਈ ਵਾਲਾ ਚੌਂਕ ਹੈ। ਕੂਈ ਦੀ ਨਿਸ਼ਾਨੀ ਇੱਥੇ ਹੈਗੀ ਹੈ। ਇੱਥੇ ਕੂਈ ਹੁੰਦੀ ਸੀ ਜਿਹੜੀ ਪੁਰਾਣੀ ਸਾਂਝੇ ਵਿਹੜੇ ਦੀ, ਤੇ ਉਸ ਚੌਂਕ ਦੇ ਵਿੱਚ ਅੱਜ ਇੱਥੇ ਇੱਕ ਰੁੱਖ ਲਗਾ ਕੇ ਹਰਿਆਲੀ ਲਹਿਰ ਨੂੰ ਅੱਗੇ ਤੋਰਿਆ ਜਾ ਰਿਹਾ ਹੈ। ਇਹ ਰੁੱਖ ਸਮੂਹ ਮਹੱਲੇ ਵੱਲੋਂ ਲੋਕ ਸੇਵਾ ਸੁਸਾਇਟੀ ਦੀ ਮਦਦ ਨਾਲ ਇਹ ਰੁੱਖ ਲਗਾਇਆ ਗਿਆ ਹੈ। ਇਹ ਸਾਡੇ ਜਥੇਦਾਰ ਹਰਪਾਲ ਸਿੰਘ ਜੀ ਢਾਡੀ ਸਾਹਿਬ ਖੜ੍ਹੇ ਨੇ ਤੇ ਅੱਜ ਕੋਈ ਤਕਲੀਫ 'ਚ ਨੇ, ਇਹਨਾਂ ਦੀ ਪੈਰ ਦੇ ਉੱਤੇ ਸੱਟ ਵੱਜੀ ਹੋਈ ਹੈ, ਫਿਰ ਵੀ ਇਹ ਸੇਵਾ ਕਰ ਰਹੇ ਨੇ। ਤੇ ਲੋਕ ਸੇਵਾ ਸੁਸਾਇਟੀ ਦੇ ਸਾਡੇ ਮੈਂਬਰ ਪ੍ਰਧਾਨ ਜਸਪਾਲ ਸਿੰਘ ਜੀ ਤੇ ਸਕੱਤਰ ਸੀਰਾ ਸਿੰਘ ਜੀ, ਹਰਦੀਪ ਸਿੰਘ ਜੀ ਸੀਰਾ, ਤੇ ਇਹਨਾਂ ਵੱਲੋਂ ਲੋਕ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਇਹ ਸੇਵਾ ਕੀਤੀ ਜਾ ਰਹੀ ਹੈ। ਸਾਡੇ ਜਥੇਦਾਰ ਸਾਹਿਬ ਖੜ੍ਹੇ ਨੇ, ਭੋਲਾ ਸਿੰਘ ਤੇ ਭਗਵਾਨ ਸਿੰਘ ਜੀ ਤੇ ਮਾਈਆਂ, ਸਾਰੀਆਂ ਮਾਈਆਂ ਨੇ ਆ ਕੇ ਸੇਵਾ ਕਰਾਈ ਹੈ ਇੱਥੇ। ਇਹ ਰੁੱਖ ਲਾ ਕੇ ਇਹ ਆਕਸੀਜਨ ਦੇਣੀ ਹੈ ਇਹਨਾਂ ਰੁੱਖਾਂ ਨੇ ਸਾਨੂੰ, ਤੇ ਤਾਂ ਕਰਕੇ ਹੀ ਇਹ ਬਹੁਤ ਵੱਡਾ ਉਪਰਾਲਾ ਹੈ ਲੋਕ ਸੇਵਾ ਸੁਸਾਇਟੀ ਦਾ। ਗੱਲ ਕਰਾਂਗੇ ਪ੍ਰਧਾਨ ਜਸਪਾਲ ਸਿੰਘ ਜੀ ਨਾਲ। ਹਾਂਜੀ ਪ੍ਰਧਾਨ ਜੀ, ਅੱਜ ਤੁਹਾਡਾ ਮੇਰੇ ਖਿਆਲ 'ਚ ਛੇਵਾਂ ਦਿਨ ਹੋ ਗਿਆ ਰੁੱਖ ਲਾਉਂਦਿਆਂ ਦਾ, ਤੇ ਕਿੰਨੇ ਕੁ ਰੁੱਖ ਲਾਤੇ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਤਕਰੀਬਨ ਪਿਛਲੇ ਐਤਵਾਰ ਤੋਂ ਲੱਗੇ ਸੀ, ਕਮ ਸੇ ਕਮ ਵੀ 60 ਤੋਂ 70 ਦੇ ਵਿੱਚ ਕਰੀਬ ਜਿਹੜੇ ਰੁੱਖ ਲੱਗ ਗਏ ਨੇ ਜੀ। ਇੱਥੇ ਵੀ ਹੁਣ ਡਿਮਾਂਡ ਆਈ ਹੈ ਆਪਾਂ ਨੂੰ ਆਹ ਭਾਈਚਾਰੇ ਵੱਲੋਂ, ਮਤਲਬ ਕਿ ਜਿਹੜਾ ਕੂਈ ਵਾਲਾ ਚੌਂਕ ਹੈ, ਇੱਥੇ ਡਿਮਾਂਡ ਆਈ ਸੀ ਵੀ ਆਪਾਂ ਨੂੰ ਇੱਕ ਬੂਟਾ ਲਾਇਆ ਜਾਵੇ ਛਾਂ ਵਾਸਤੇ। ਸੋ ਅੱਜ ਸਾਰੀ ਸੰਗਤ ਦੇ ਸਹਿਯੋਗ ਨਾਲ ਜੀ ਆਪਾਂ ਉਰੇ ਬੂਟਾ ਲਾਇਆ। ਸਾਰੇ ਮੁਹੱਲੇ ਦਾ ਬਹੁਤ ਉਤਸ਼ਾਹ ਹੈ, ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਕਿ ਇਸ ਬੂਟੇ ਨੂੰ ਅਸੀਂ ਆਪਣੇ ਪਰਿਵਾਰ ਵਾਂਗ ਪਾਲਾਂਗੇ ਜੀ।
ਤੇ ਪਿੱਛੇ ਕਿੱਥੇ ਲਾ ਕੇ ਆਏ ਰੁੱਖ ਜੀ ਤੁਸੀਂ?
ਇੱਕ ਸਾਰਾ ਆਪਣੇ ਇੱਧਰ ਆਪਣੇ ਮਹੱਲੇ 'ਚ ਲਾਇਆ ਜੀ ਅੱਜ।
ਥਾਈ ਮਹੱਲੇ? ਹਾਂਜੀ, ਤੇ ਬਹੁਤ ਵੱਡਾ ਉਪਰਾਲਾ ਜੀ ਲੋਕ ਸੇਵਾ ਸੁਸਾਇਟੀ ਦਾ। ਦੇਖੋ, ਇੱਕ ਵਧੀਆ ਆਕਸੀਜਨ ਵਾਲੇ ਰੁੱਖ ਲਾਏ ਜਾ ਰਹੇ ਨੇ। ਅੱਜ ਛੇਵਾਂ ਦਿਨ ਹੋ ਗਿਆ ਰੁੱਖ ਲਾਉਂਦਿਆਂ ਨੂੰ, 60-70 ਰੁੱਖ ਜਿਹੜੇ ਪਿੰਡ ਦੇ ਵਿੱਚ ਲਗਾਏ ਗਏ ਨੇ। ਤੇ ਜਦੋਂ ਤੱਕ ਡਿਮਾਂਡਾਂ ਆਈ ਜਾਣਗੀਆਂ, ਜਿਹੜਾ ਵੀ ਕੋਈ ਲਵਾਉਣਾ ਚਾਹੁੰਦਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਲੋਕ ਸੇਵਾ ਸੁਸਾਇਟੀ ਨਾਲ ਸੰਪਰਕ ਕਰੋ ਤੇ ਆਪਣੇ ਗਲੀ ਮੁਹੱਲੇ ਦੇ ਵਿੱਚ ਰੁੱਖ ਲਗਵਾਓ।